ਹਾਂਜੀ ਦੋਸਤੋ, baba property ਚੈਨਲ ਤੇ ਸਵਾਗਤ ਹੈ ਤੁਹਾਡਾ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਘੁੱਦਾ ਨੇੜੇ ਬਾਦਲ ਰੋਡ ਬਠਿੰਡਾ ਸ਼ਹਿਰ। ਸੋ 80 ਮਰਲੇ ਵਿਕਾਊ ਹੈ ਜੀ, ਜਿਹਦੇ ਵਿੱਚੋਂ 30 ਮਰਲਿਆਂ ਦੇ ਵਿੱਚ ਜਿਹੜੀ ਆ ਕੋਠੀ ਬਣੀ ਹੋਈ ਹੈ ਤੇ 50 ਮਰਲੇ ਜਿਹੜੇ ਆ ਖਾਲੀ ਪਏ ਆ। ਪਹਿਲਾਂ ਦੇਖੋ ਆਸੇ-ਪਾਸੇ ਦਾ ਜਿਹੜਾ ਏਰੀਆ। ਸੋ ਇਹ 50 ਮਰਲੇ ਜਿਹੜੇ ਆ ਖਾਲੀ ਪਏ ਆ ਤੇ 30 ਮਰਲਿਆਂ ਦਾ ਵਲਗਣ ਕਰਕੇ ਜਿਹੜੀ ਆ ਕੋਠੀ ਪਾਈ ਹੋਈ ਹੈ। ਖਾਸ ਕਰਕੇ ਜ਼ਿਮੀਂਦਾਰ ਭਰਾਵਾਂ ਵਾਸਤੇ, ਜਿਨ੍ਹਾਂ ਨੇ ਡੇਅਰੀ ਫਾਰਮ ਦਾ ਕੰਮ ਕਰਨਾ, ਉਹਨਾਂ ਵਾਸਤੇ ਇਹ ਕੋਠੀ ਬਹੁਤ ਹੀ ਵਧੀਆ ਹੈਗੀ ਆ। ਸੋ 1.5 ਲੱਖ ਰੁਪਈਆ ਮਰਲੇ ਦੀ ਡਿਮਾਂਡ ਰੱਖੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਇਸ ਵੇਲੇ ਆਪਾਂ ਪਿੰਡ ਘੁੱਦਾ ਦੇ ਵਿੱਚ ਆ। 30 ਮਰਲਿਆਂ ਦੀ ਜਿਹੜੀ ਆ ਕੋਠੀ ਵਲਗਣ ਕੀਤਾ ਹੋਇਆ, ਮੱਛੀ ਮੋਟਰ ਲੱਗੀ ਹੋਈ ਆ। ਸੋ 50 ਮਰਲੇ ਜਿਹੜੇ ਆ ਖਾਲੀ ਪਏ ਆ ਤੇ ਪਰ ਮਰਲੇ ਦੀ ਜਿਹੜੀ ਡਿਮਾਂਡ ਕੀਤੀ ਹੈ 1.5 ਲੱਖ ਰੁਪਈਆ ਦੇ ਹਿਸਾਬ ਦੇ ਨਾਲ ਕੀਤੀ ਗਈ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਡਬਲ ਸਟੋਰੀ ਜਿਹੜੀ ਆ ਕੋਠੀ ਆ, ਕੋਠੀ ਸੋਹਣੀ ਬਣੀ ਆ ਪਰ ਵੀਡੀਓ ਸੋਹਣੀ ਨਹੀਂ ਬਣੀ। ਸੋ ਵੀਡੀਓ ਬਣਾਉਣ ਲੱਗੇ ਜ਼ਰੂਰ ਮੋਬਾਈਲ ਵਿੱਚ ਧਿਆਨ ਰੱਖਿਆ ਕਰੋ ਔਰ ਬੜੇ ਸਲੋ ਮੋਸ਼ਨ ਦੇ ਵਿੱਚ ਬੜੇ ਆਰਾਮਦਾਰੀ ਦੇ ਨਾਲ ਵੀਡੀਓ ਬਣਾਇਆ ਕਰੋ। ਫਰਸ਼ ਕੰਨੀ ਘੱਟ, ਸੋ ਕੋਠੀ ਵੱਲ ਵੱਧ ਜਿਹੜਾ ਆਰਾਮਦਾਰੀ ਦੇ ਨਾਲ ਵੀਡੀਓ ਬਣਾਈ ਹੋਵੇ ਤਾਂ ਸਮਝ ਲੱਗਦੀ ਹੈ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰੋਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕੋਸਟ ਆਪਾਂ ਕਰਦੇ ਹਾਂ। ਤੁਸੀਂ ਘਰ ਦੀ ਵੀਡੀਓ ਬਣਾ ਕੇ ਆਰਾਮਦਾਰੀ ਦੇ ਨਾਲ ਘਰ ਦੀ ਪੂਰੀ ਡਿਟੇਲ ਇੱਕ ਪੇਜ ਉੱਤੇ ਲਿਖ ਕੇ, ਕਿੰਨੇ ਮਰਲਿਆਂ 'ਚ ਬਣੀ ਹੋਈ ਆ, ਕਿੰਨੀ ਡਿਮਾਂਡ ਹੈਗੀ ਆ, ਕਿੰਨੀ ਗਲੀ ਆ, ਕਿਹੜਾ ਸ਼ਹਿਰ ਨੇੜੇ ਲੱਗਦਾ, ਸੋ ਇਹ ਸਾਰੀ ਜਿਹੜੀ ਟੋਟਲ ਜਾਣਕਾਰੀ, ਕਿੰਨੇ ਬੈੱਡਰੂਮ ਬਣੇ ਹੋਏ ਆ, ਕਿੰਨੇ ਵਾਸ਼ਰੂਮ ਬਣੇ ਹੋਏ ਆ, ਕਿੰਨਾ ਚਿਰ ਹੋ ਗਿਆ ਬਣੀ ਨੂੰ, ਵੇਚਣ ਦਾ ਕਾਰਨ ਕੀ ਆ, ਦਿਸ਼ਾ ਕਿਹੜੀ ਆ, ਇਹ ਸਾਰੀ ਡਿਟੇਲ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਸ ਵੇਲੇ ਆਪਾਂ ਪਿੰਡ ਘੁੱਦਾ ਨੇੜੇ ਬਾਦਲ ਰੋਡ ਬਠਿੰਡਾ ਸ਼ਹਿਰ, ਰੇਟ ਹੈਗਾ ਜੀ 1.5 ਲੱਖ ਮਰਲੇ ਦਾ। ਸੋ ਬਹੁਤ ਸੋਹਣੀ ਜਿਹੜੀ ਆ ਕੋਠੀ ਆ, ਡਬਲ ਸਟੋਰੀ ਬਣੀ ਹੋਈ ਆ।
ਕਬੜ ਬਣੇ ਹੋਏ ਆ, ਪੱਥਰ ਜਿਹੜਾ ਲੱਗਿਆ ਹੋਇਆ। ਸੋ ਡਬਲ ਸਟੋਰੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ ਔਰ ਉਹ 30 ਮਰਲੇ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। 50 ਮਰਲੇ ਨਾਲ ਖਾਲੀ ਪਏ ਆ। ਟੋਟਲ 80 ਮਰਲਿਆਂ ਦੇ ਵਿੱਚ ਜਿਹੜੀ ਇਹ ਕੋਠੀ ਜਿਹੜੀ ਬਣੀ ਹੋਈ ਹੈ।